ਤੇ ਜਿੰਨੇ ਵੀ ਮੇਰੇ ਵੀਰ ਭਰਾ ਆਪਣੇ YouTube channel ਤੇ ਵੀਡੀਓ ਦੇਖ ਰਹੇ ਆ, ਸਾਰੇ ਵੀਰ ਭਰਾਵਾਂ ਦਾ ਸਵਾਗਤ ਆ। ਤੇ ਮੈਂ ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ, ਸਾਰੇ ਮੇਰੇ ਵੀਰ ਭਰਾਵਾਂ ਦੇ ਜਾਨਵਰ ਤੰਦਰੁਸਤ ਹੋਣਗੇ, ਉਮੀਦ ਕਰਦਾ ਮੈਂ। ਤੇ ਸਾਰੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਮਿੱਤਰੋ, ਟੌਪ ਦੀ ਬਸ਼ੇਰੀ ਦਿਖਾਉਣ ਲੱਗਿਆ ਤੁਹਾਨੂੰ। ਬਹੁਤ ਚੰਗੀ ਬਸ਼ੇਰੀ ਹੈ, ਬਾਕੀ ਬਹੁਤ ਚੰਗੇ ਘੋੜੇ ਦੀ ਬੱਚੀ ਹੈ ਮੇਰੇ ਵੀਰ ਭਰਾਵੋ, ਤੇ ਚੰਗੀ ਹਾਈਟ ਕਰੂਗੀ। ਤੇ ਆਪਾਂ ਡਿਟੇਲ ਬਾਰੇ ਗੱਲਬਾਤ ਕਰਦੇ ਹਾਂ, ਰੇਟ ਵੀ ਦੱਸਾਂਗੇ। ਤੇ ਬੰਤਰਾਂ ਦੀ ਬਹੁਤ ਸੋਹਣੀ ਬਸ਼ੇਰੀ ਹੈ। ਤੇ ਬੇਨਤੀ ਹੈ, ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ। ਤੇ ਕਰਦੇ ਹਾਂ ਮੇਰੇ ਵੀਰ ਭਰਾਵੋ ਬਸ਼ੇਰੀ ਦੀ ਡਿਟੇਲ ਬਾਰੇ ਗੱਲਬਾਤ। ਤੇ ਬਸ਼ੇਰੀ ਦੀ ਉਮਰ ਹੈਗੀ ਹੈ ਜੀ ਵੀਹ ਮਹੀਨੇ, ਅਠਵੰਜਾ ਇੰਚ ਹਾਈਟ ਦੱਸੀ ਆ ਮਾਲਕ ਵੀਰਾਂ ਨੇ। ਤੇ ਮਾਂ ਇਹਦੀ ਬਖਰਾਣਾ ਲਾਈਨ ਦੀ ਆ ਤੇ ਪਿਓ ਇਹਦਾ ਬਲੈਕ ਅਵਲਿਕ ਘੋੜਾ, ਤਰੇਹਠ ਇੰਚ ਹਾਈਟ ਹੈ ਘੋੜੇ ਦੀ ਤੇ ਉਹ ਘੋੜੇ ਦੀ ਬੱਚੀ ਆ ਮੇਰੇ ਵੀਰ ਭਰਾਵੋ। ਤੇ ਇਸ ਟਾਈਮ ਬਸ਼ੇਰੀ ਦੀ ਹਾਈਟ ਹੈਗੀ ਹੈ ਜੀ ਅਠਵੰਜਾ ਇੰਚ। ਤੇ ਬਾਈ ਹੋਰਿਆਂ ਦਾ ਏਰੀਆ ਹੈਗਾ ਜੀ ਗੰਗਾ ਨਗਰ। ਤੇ ਰੇਟ ਬਾਈ ਹੋਰੇ ਕਰਦੇ ਆ ਜੀ ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ। ਦੁਬਾਰਾ ਦੱਸ ਦਿੰਦਾ, ਰੇਟ ਬਾਈ ਹੋਰੇ ਕਰਦੇ ਆ ਜੀ ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ। ਬਾਕੀ ਮੌਕੇ ਤੇ ਮਾਣ ਤਾਣ ਕਰ ਦੇਣਗੇ ਥੋੜ੍ਹਾ ਬਹੁਤਾ। ਤੇ ਬਾਲ ਭੌਰੀਆਂ ਦੀ ਬਸ਼ੇਰੀ ਸਾਫ਼ ਹੈ ਤੇ ਨੰਬਰ ਸਕਰੀਨ ਤੇ ਆ, ਮਾਲਕ ਵੀਰਾਂ ਨਾਲ ਗੱਲਬਾਤ ਕਰ ਲਿਓ। ਜੇ ਕੋਈ ਮਾੜੀ ਮੋਟੀ ਡਿਟੇਲ ਰਹਿ ਗਈ ਹੋਈ ਤਾਂ ਮਾਲਕ ਵੀਰਾਂ ਤੋਂ ਲੈ ਲਿਓ। ਜੇ ਤੁਸੀਂ ਵੀ ਆਪਣੇ ਚੈਨਲ ਤੇ ਵੀਡੀਓ ਕਰਵਾਉਣਾ ਚਾਹੁੰਦੇ ਹੋ ਤਾਂ ਅੱਸੀ ਪੰਜ ਸੌ ਅੜਤਾਲੀ ਵੀਹ ਤਿੰਨ ਸੌ ਚਾਲੀ ਵਾਲੇ ਨੰਬਰ ਤੇ WhatsApp ਤੇ ਫੋਟੋਆਂ ਵੀਡੀਓ ਭੇਜ ਕੇ ਵੀਡੀਓ ਕਰਵਾ ਸਕਦੇ ਹੋ। ਤੇ ਬਾਕੀ ਜੇ ਕੋਈ ਵੀਰ ਭਰਾ ਖਰੀਦਣ ਦਾ ਚਾਹਵਾਨ ਹੈਗਾ ਬਸ਼ੇਰੀ ਨੂੰ, ਤੇ ਨੰਬਰ ਮਾਲਕ ਵੀਰਾਂ ਦਾ ਸਕਰੀਨ ਤੇ ਆ, ਗੱਲਬਾਤ ਕਰ ਲਿਓ। ਤੇ ਮਿਲਦੇ ਆ ਮੇਰੇ ਵੀਰ ਭਰਾਵੋ ਕੋਈ ਆਪਾਂ ਹੋਰ ਨਵੀਂ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।